ਅੱਜ ਘੁੰਮਣ ਜਾਣ ਨੂੰ ਘਰੋਂ ਦੋ ਸੌ ਰੁਪਇਆ ਮਿਲਿਆ। ਮੈਂ ਕਿਹਾ ਜਲਦੀ ਜਲਦੀ ਇਹਨੂੰ ਵੀ ਜੇਬ ਦੇ ਵਿੱਚ ਪਾ ਲਈਏ, ਕਦੇ ਇਹ ਵੀ ਵਾਪਸ ਹੀ ਲੈ ਲੈਣ ਸਾਡੇ ਕੋਲੋਂ। ਤੇ ਮੈਂ ਹੋ ਗਈ ਹਾਂ ਤਿਆਰ, ਨਾਲ ਦੇ ਵੀ ਸਾਰੇ ਤਿਆਰ ਹੋ ਗਏ। ਮੈਂ ਕਿਹਾ ਜਾਂਦੇ ਜਾਂਦੇ ਪਹਿਲਾਂ ਇੱਕ ਰੀਲ ਬਣਾ ਲਈਏ। ਤੇ ਦੂਜੇ ਪਾਸੇ ਦੀਪ ਵੀ ਆ ਗਿਆ ਆ। ਦੀਪ ਨੇ ਸਾਨੂੰ ਸਾਰਿਆਂ ਨੂੰ ਲੈ ਕੇ ਜਾਣਾ ਆ। ਜਾਣਾ ਕਿੱਥੇ ਹੈ ਇਹ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਲੱਗ ਜਾਣਾ ਆ। ਤੇ ਸ਼ਾਮਾਂ ਦਾ ਟਾਈਮ ਹੋ ਗਿਆ ਆ, ਸ਼ਾਮ ਦੇ ਵੱਜ ਗਏ ਆ ਸਾਢੇ ਸੱਤ। ਇੱਧਰ ਮੰਨਤ ਕਹਿੰਦੀ ਮੰਮਾ ਲਿਆਓ ਮੈਂ ਵੀਡੀਓ ਦਾ ਸ਼ੋਟ ਲਵਾਂ। ਮੈਂ ਇਹਨੂੰ ਇੰਨੀ ਗੱਲ ਕਹੀ ਸੀ ਸ਼ੀਸ਼ਾ ਉੱਪਰ ਕਰ ਦੇ ਤਾਕੀ ਦਾ, ਤੇ ਇੰਨੀ ਗੱਲ ਕਹੇ ਤੋਂ ਖਿੱਚ ਕੇ ਦੇਖੋ ਕਿੱਥੇ ਜਾ ਕੇ ਲੰਮੀ ਪੈ ਗਈ। ਕਹਿੰਦੀ ਹੁਣ ਤਾਂ ਮੈਂ ਇੱਥੇ ਹੀ ਲੰਮੀ ਪੈ ਕੇ ਜਾਣਾ ਮੰਮਾ। ਤੇ ਨਾਲ ਮੇਰੇ ਆ ਆਂਟੀ, ਮੈਂ, ਮੰਨਤ ਤੇ ਦੀਪ। ਸਾਨੂੰ ਸਾਰਿਆਂ ਨੂੰ ਹੁਸ਼ਿਆਰਪੁਰ ਪਹੁੰਚਦੇ ਪਹੁੰਚਦੇ ਹੀ ਹਨੇਰਾ ਹੋ ਗਿਆ। ਬਾਕੀ ਗੱਲਾਂ ਬਾਅਦ ਦੇ ਵਿੱਚ। ਸਾਹਮਣੇ ਲੱਗਿਆ ਬੋਰਡ ਤੇ ਚੰਡੀਗੜ੍ਹ, ਫਗਵਾੜਾ, ਹੁਸ਼ਿਆਰਪੁਰ ਤੇ ਜਲੰਧਰ। ਦੱਸੋ ਜਲਦੀ ਜਲਦੀ ਮੈਨੂੰ ਪਹਿਲਾਂ ਕਿ ਇਨ ਜਗ੍ਹਾ ਤੋਂ ਕੌਣ ਕੌਣ ਮੇਰੀ ਵੀਡੀਓ ਦੇਖਦਾ। ਤੇ ਸਾਰੇ ਮੈਨੂੰ ਪੁੱਛਦੇ ਆ ਨਾ ਕਿ ਦੀਦੀ ਤੁਸੀਂ ਕਿੱਥੇ ਰਹਿੰਦੇ ਆ, ਵੀ ਸਾਡਾ ਏਰੀਆ ਹੁਸ਼ਿਆਰਪੁਰ ਆ। ਅੱਜ ਅਸੀਂ ਘੁੰਮਣ ਤਾਂ ਆਣਾ ਨਹੀਂ ਸੀਗਾ ਕਿਉਂਕਿ ਸਵੇਰ ਬਾਰਿਸ਼ ਦਾ ਮੌਸਮ ਸੀਗਾ, ਪਰ ਹੁਣ ਮੌਸਮ ਵਧੀਆ ਹੋ ਗਿਆ, ਇਸ ਕਰਕੇ ਮੈਂ ਕਿਹਾ ਚਲੋ ਫਿਰ ਆਪਾਂ ਵੀ ਜਾ ਕੇ ਆਨੇ, ਅਸੀਂ ਵੀ ਕਿਉਂ ਪਿੱਛੇ ਰਹਿਣਾ ਆ ਨਾ। ਨਿਆਣਿਆਂ ਨੇ ਤਾਂ ਬਾਹਲੀ ਜਿੱਦ ਫੜੀ ਹੋਈ ਸੀਗੀ ਕਿ ਸਾਨੂੰ ਰੋਸ਼ਨ ਗਰਾਊਂਡ ਲੈ ਕੇ ਚੱਲੋ, ਉੱਥੇ ਸਰਕਸ ਲੱਗੀ ਹੋਈ ਆ। ਆ ਕੇ ਹਲੇ ਗੱਡੀ ਪਾਰਕਿੰਗ ਦੇ ਵਿੱਚ ਲਾਈ ਸੀਗੀ, ਮੰਨਤ ਕਹਿੰਦੀ ਮੰਮਾ ਮੈਂ ਤਾਂ ਪਹਿਲਾਂ ਜੰਪਿੰਗ ਕਰਨੀ ਆ, ਮੈਂ ਤਾਂ ਬਾਅਦ ਦੇ ਵਿੱਚ ਸਰਕਸ ਦੇਖਣ ਜਾਣਾ। ਮੈਂ ਕਿਹਾ ਰਵੋ ਫਿਰ ਇੱਥੇ ਹੀ, ਤੁਸੀਂ ਆਪਣੇ ਆਪ ਨੂੰ ਦੇਖ ਲਓ, ਤੁਸੀਂ ਕੀ ਸਰਕਸ ਦੇਖਣੀ ਆ। ਮੈਂ ਕਿਹਾ ਮੈਂ ਆਪਣੀ ਕੱਲੀ ਦੀ ਟਿਕਟ ਕਟਵਾਉਣ ਚੱਲੀ ਆ, ਰੱਬ ਤੇ ਜਾਣ ਦੀ ਨਹੀਂ ਸਰਕਸ ਦੇਖਣ ਦੀ। ਤੇ ਫਿਰ ਮੈਂ ਜਲਦੀ ਜਲਦੀ ਸਾਰਿਆਂ ਲਈ ਖਰੀਦੀਆਂ ਟਿਕਟਾਂ। ਸਰਕਸ ਦੇ ਸ਼ੋਅ ਦਾ ਵੀ ਟਾਈਮ ਹੋ ਗਿਆ। ਮੈਂ ਮੰਨਤ ਉਹਨਾਂ ਨੂੰ ਆਵਾਜ਼ ਮਾਰੀ, ਮੈਂ ਕਿਹਾ ਆ ਜਾਓ ਆ ਜਾਓ ਜੇ ਜਾਣਾ ਆ, ਨਹੀਂ ਤਾਂ ਫਿਰ ਰਵੋ ਇੱਥੇ ਹੀ। ਮੰਨਤ ਸਾਡੀ ਨੇ ਕਾਫੀ ਦਿਨ ਤੋਂ ਜਿੱਦ ਫੜੀ ਹੋਈ ਸੀਗੀ, ਕਹਿੰਦੀ ਮੰਮਾ ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਤਾਂ ਸਰਕਸ ਦਿਖਾ ਕੇ ਲੈ ਕੇ ਆਓ। ਦੇਖੋ ਸਭ ਤੋਂ ਪਹਿਲਾਂ ਮੂਹਰੇ ਮੂਹਰੇ ਵੀ ਉਹੀ ਨੱਠੀ ਹੋ ਆ। ਫਿਰ ਅਸੀਂ ਭਾਈ ਨੂੰ ਦੇ ਦਿੱਤੀਆਂ ਆਪਣੀਆਂ ਟਿਕਟਾਂ। ਮੈਂ ਕਹਿੰਦੀ ਜਦੋਂ ਅਸੀਂ ਸਰਕਸ ਦੇ ਵੀ ਸੈਂਟਰ ਕੀਤੇ ਵੀ ਉੱਥੇ ਤਾਂ ਬੈਠਣ ਨੂੰ ਜਗ੍ਹਾ ਨਹੀਂ। ਮੈਂ ਕਿਹਾ ਕਿਆ ਬਾਤ ਹੈ, ਇੰਨਾ ਰਸ਼, ਕਿੰਨਾ ਰਸ਼ ਹੈ, ਤੁਸੀਂ ਸਾਰੇ ਜਣੇ ਆਪਣੀ ਅੱਖਾਂ ਨਾਲ ਦੇਖ ਹੀ ਸਕਦੇ ਆ। ਫਿਰ ਕੀ ਸੀ, ਅਸੀਂ ਵੀ ਸਾਰੇ ਆਪਣੀ ਆਪਣੀ ਸੀਟ ਤੇ ਬੈਠ ਗਏ। ਮੰਨਤ ਸਾਡੀ ਤਾਂ ਸਭ ਤੋਂ ਮੂਹਰੇ ਜਾ ਕੇ ਬੈਠੀ, ਕਹਿੰਦੀ ਮੰਮਾ ਮੈਂ ਤਾਂ ਸਭ ਤੋਂ ਨੇੜੇ ਤੋਂ ਸਰਕਸ ਦੇਖਣੀ ਆ। ਇਹ ਵਾਲਾ ਮੈਨੂੰ ਸਟੰਟ ਉਹਨਾਂ ਦਾ ਸਭ ਤੋਂ ਵਧੀਆ ਲੱਗਿਆ ਸੀਗਾ। ਸੇਫਟੀ ਦਾ ਪੂਰਾ ਧਿਆਨ ਰੱਖਿਆ ਹੋਇਆ ਸੀ ਇਹਨਾਂ ਨੇ ਆਪਣੀ। ਫਿਰ ਉਸ ਤੋਂ ਬਾਅਦ ਆਏ welcome post, ਜਿੱਥੇ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਸਾਰਿਆਂ ਦਾ ਸਵਾਗਤ ਕੀਤਾ। ਕੁਰਸੀਆਂ ਤਾਂ ਖਾਲੀਆਂ ਸੀਗੀਆਂ ਕਿਉਂਕਿ ਹਲੇ ਸ਼ੋਅ ਸ਼ੁਰੂ ਹੋਣਾ ਸੀਗਾ, ਇਸ ਕਰਕੇ ਜ਼ਿਆਦਾਤਰ ਲੋਕ ਨਹੀਂ ਆਏ ਸੀ। ਉਸ ਤੋਂ ਬਾਅਦ ਫਿਰ ਲੋਕ ਵੀ ਆਣੇ ਸ਼ੁਰੂ ਹੋ ਗਏ। ਨਿਗਰੋ ਵਾਲੀ ਮੈਨੂੰ ਪਰਫਾਰਮੈਂਸ ਵਧੀਆ ਲੱਗੀ ਸੀ। ਵੈਸੇ ਇੱਕ ਗੱਲ ਇਹ ਆ ਕਿ ਲੋਕੀ ਕਹਿ ਦਿੰਦੇ ਵਧੀਆ ਨਹੀਂ ਹੈਗੀ, ਵਧੀਆ ਨਹੀਂ ਹੈਗੀ ਸਰਕਸ, ਪਰ ਜਿਸ ਤਰ੍ਹਾਂ ਉਹ ਸਰਕਸ ਕਰਦੇ ਆ ਨਾ, ਹਰੇਕ ਚੀਜ਼ ਨੂੰ ਬੈਲੈਂਸ ਕਰਦੇ ਆ। ਪਹਿਲਾਂ ਤਾਂ ਉਹਨਾਂ ਨੂੰ ਕਿੰਨਾ ਟਾਈਮ ਲੱਗ ਗਿਆ ਹੋਣਾ ਸਿੱਖਣ ਨੂੰ, ਬਹੁਤ ਮਿਹਨਤ ਲੱਗਦੀ ਹੈ ਕਿਸੇ ਕੰਮ ਨੂੰ ਸਿੱਖਣ ਦੇ ਲਈ, ਤੇ ਫਿਰ ਜਾ ਕੇ ਲੋਕਾਂ ਦੇ ਮੂਹਰੇ ਇੱਕ ਵਧੀਆ ਪਰਫਾਰਮੈਂਸ ਦੇ ਹੁੰਦੀ ਆ। ਫਿਰ ਉਸ ਤੋਂ ਬਾਅਦ ਸੀਗੀ ਸਕੇਟ ਵਾਲੀ ਪਰਫਾਰਮੈਂਸ। ਮੰਨਤ ਕਹਿੰਦੀ ਮੰਮਾ ਮੈਨੂੰ ਵੀ ਆਪਣੇ ਸਕੇਟ ਲੈ ਕੇ ਆਣੇ ਚਾਹੀਦੇ ਸੀਗੇ, ਮੈਂ ਵੀ ਇੱਥੇ ਆ ਕੇ ਸਕੇਟ ਚਲਾਣੇ ਸੀ। ਸਰਕਸ ਦੇਖਦੇ ਦੇਖਦੇ ਮੇਰੇ ਸਾਰੇ ਪਫਕੌਰਨ ਖਤਮ ਹੋ ਗਏ। ਮੈਂ ਕਿਹਾ ਜਾਓ ਦੁਬਾਰਾ ਫਿਰ ਭਾਈ ਲੱਭ ਕੇ ਲੈ ਕੇ ਆਓ। ਵੈਸੇ ਹੁਣ ਹੀ ਆਏ ਸਰਕਸ ਲੱਗਦੀਆਂ ਜਾਂ ਇਦਾਂ ਮੇਲਿਆਂ 'ਚ ਲੈ ਜਾਂਦੇ ਆ। ਸਾਡੇ ਟਾਈਮ ਤੇ ਤਾਂ ਅਸੀਂ ਤਾਂ ਉਹੀ ਜਿਹੜਾ ਹਫਤੇ ਬਾਅਦ ਜਾਂ ਮਹੀਨੇ ਦੇ ਵਿੱਚ ਆਂਦਾ ਹੁੰਦਾ ਸੀ ਨਾ ਭਾਈ ਪਿੰਡਾਂ ਦੇ ਵਿੱਚ ਬਾਂਦਰ ਵਾਲਾ ਤਮਾਸ਼ਾ ਦਿਖਾਉਣ ਲਈ, ਉਹੀ ਦੇਖ ਕੇ ਖੁਸ਼ ਹੋ ਜਾਂਦੇ ਸੀ, ਜਾਂ ਫਿਰ ਜਾਦੂ ਦਿਖਾਣ ਬਹੁਤ ਆਂਦੇ ਹੁੰਦੇ ਸੀਗੇ। ਅੱਛਾ ਮੈਨੂੰ ਕਮੈਂਟ ਕਰਕੇ ਦੱਸੋ ਵੀ ਕਿਹਨੇ ਮਦਾਰੀ ਦਾ ਤਮਾਸ਼ਾ ਤੇ ਜੋ ਜਾਦੂ ਦਿਖਾਣ ਆਂਦੇ ਹੁੰਦੇ ਸੀਗੇ ਉਹ ਦੇਖੇ ਆ ਪਿੰਡਾਂ ਦੇ ਵਿੱਚ। ਸਰਕਸ ਹੋ ਗਈ ਖਤਮ, ਅਸੀਂ ਚੱਲੇ ਆਪਣੇ ਘਰ। ਬਾਏ ਬਾਏ। ਵੀਡੀਓ ਕਰ ਦਿਓ ਸ਼ੇਅਰ, ਪੇਜ ਕਰ ਲਿਓ ਫੋਲੋ।